NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਅੰਗਰਾ ਕੌਮੀ ਚੇਅਰਮੈਨ ਸ਼ਿਵਸੈਨਾ ਹਿੰਦ, ਮੇਰੇ ਨਾਲ NRI wing ਤੋਂ ਰਾਸ਼ਟਰੀ ਪ੍ਰਧਾਨ ਕੀਮਤੀ ਲਾਲ ਕਸ਼ਯਪ ਜੀ, ਸੀਨੀਅਰ ਉਪਾਧਿਅਕਸ਼ ਜਸਪਾਲ ਜੱਸਾ ਜੀ, ਸ਼ਹਿਰੀ ਪ੍ਰਧਾਨ ਵਿਜੇ ਕੁਮਾਰ ਜੱਸਲ ਜੀ, ਗੋ ਰਕਸ਼ਾ ਦਲ ਤੋਂ ਸਾਡੇ ਵਿਜੇ ਆਪਣਾ ਹੈਪੀ ਬਾਲੀ ਜੀ, ਨਾਲ ਸਾਡੇ ਪ੍ਰਵਾਸੀ ਵੀਰ ਅਸ਼ੋਕ ਕੁਮਾਰ ਜੀ, ਸ਼ਿਵ ਕੁਮਾਰ ਜੀ। ਅਸ਼ੋਕ ਕੁਮਾਰ ਜੀ ਘੱਟੋ ਘੱਟ 20 ਕੁ ਸਾਲ ਤੋਂ ਮੇਰੇ ਵਾਕਫ ਆ। ਸਾਹਮਣੇ ਇਹਨਾਂ ਦਾ ਚਾਹ ਦਾ ਚੱਲਦਾ ਔਰ ਛੋਟੀ ਜਿਹੀ ਕਨਫੈਕਸ਼ਨਰੀ ਦੀ ਖੋਖਾ ਇਹਨਾਂ ਦਾ। ਜਾਂ ਜਿਹੜਾ ਸਾਡਾ ਪ੍ਰੈਸ ਕਾਨਫਰੰਸ ਬੁਲਾਉਣ ਦਾ ਇੱਥੇ ਮਕਸਦ ਮੇਨ ਸੀ, ਜਿਹੜਾ ਪੰਜਾਬ 'ਚ ਮਾਹੌਲ ਚੱਲ ਰਿਹਾ ਹੈ, ਭਈਆ ਭਜਾਓ ਤੇ ਪੰਜਾਬ ਬਚਾਓ। ਮੈਂ ਉਹਨਾਂ ਬੰਦੇ ਨੂੰ ਪੁੱਛਣਾ ਚਾਹੁੰਦਾ ਕਿ ਭਈਆ ਭਜਾ ਕੇ ਪੰਜਾਬ ਬਚ ਜੂ? ਸੰਵਿਧਾਨ ਦੇ ਤਹਿਤ ਚੱਲੋ। ਜਿਹੜਾ ਵੀ ਹਿੰਦੁਸਤਾਨ ਦਾ ਵਸਨੀਕ ਆ, ਉਹ ਕਿਸੇ ਵੀ ਪ੍ਰਦੇਸ਼, ਹਿੰਦੁਸਤਾਨ ਦੇ ਕਿਸੇ ਵੀ ਰਾਜ ਜਾ ਕੇ ਉਹ ਆਪਣਾ ਕਾਰੋਬਾਰ, ਆਪਣੇ ਪਰਿਵਾਰ ਨੂੰ ਪਾਲਣ ਲਈ ਧੰਦਾ ਕਰ ਸਕਦਾ ਵਾ। ਭਈਆ ਭਜਾ ਭਜਾ ਕੇ ਨਹੀਂ ਪੰਜਾਬ ਬਚਣਾ। ਕ੍ਰਾਈਮ ਤਾਂ ਪੰਜਾਬੀ ਵੀ ਕਰਦੇ ਆ, ਇਹ ਤਾਂ ਪੰਜਾਬੀ ਕੱਢਦੇ ਨੇ ਆਪਾਂ। ਜਿਹੜਾ ਹੁਸ਼ਿਆਰਪੁਰ ਵਿਖੇ ਹਾਦਸਾ ਹੋਇਆ ਬੱਚੇ ਨਾਲ, ਕੁਝ ਅਰਸੇ ਪਹਿਲਾਂ ਇੱਕ ਸਾਡੇ ਸੁਨਿਆਰਾ ਵੀਰ ਸੀ ਵਰਮਾ ਜੀ ਦੇ ਬੇਟੇ ਨਾਲ ਹੋਇਆ ਸੀਗਾ। ਉਹ ਤੇ ਲੜਕੀ ਪੰਜਾਬੀ ਸੀ, ਉਹਨਾਂ ਦਾ ਉਹਦਾ ਆਸ਼ਿਕ ਸੀ, ਜੋ ਵੀ ਸੀਗਾ, ਉਹਨਾਂ ਨੇ ਬੱਚਾ ਬੜੀ ਬੜੀ ਬੇਰਹਿਮੀ ਨਾਲ ਮਾਰਿਆ। ਉਹ ਆਪਾਂ ਉਹ ਚ ਕੀ ਕਹਿ ਸਕਦੇ ਸੀਗੇ? ਕ੍ਰਿਮੀਨਲ ਤਾਂ ਸਾਡੇ ਪੰਜਾਬੀ ਵੀਰ ਵੀ ਹੈਗੇ ਆ। ਆਪਾਂ ਕ੍ਰਾਈਮ ਰੋਕਣਾ, ਭਈਆ ਭਜਾ ਕੇ ਸੱਜਣ ਨਹੀਂ। ਸਾਡੇ ਪ੍ਰਵਾਸੀ ਵੀਰ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਇਹ ਸਾਡੇ ਕਾਰੋਬਾਰਾਂ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੇ ਆ। ਤੇ ਮੰਡੀਆਂ 'ਚ ਲਾ ਲਓ, ਖੇਤਾਂ ਵਿੱਚ ਲਾ ਲਓ, ਦੁਕਾਨਾਂ ਤੇ ਲਾ ਲਓ, ਜੋ ਵੀ ਮਜ਼ਦੂਰੀ ਆ, ਕਾਰਪੈਂਟਰੀ ਦਾ ਕੰਮ, ਈਵਨ ਜੋ ਵੀ ਸਾਰੇ ਕੰਮ ਸੰਭਾਲਦੇ ਆ। ਇਹ ਨਹੀਂ ਚੱਲਣਾ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਜਿਹੜਾ ਇਹ ਮਾਹੌਲ ਪੰਜਾਬ ਦਾ ਚੱਲ ਪਿਆ ਹੋਰ ਪਾਸੇ, ਇਹਨੂੰ ਠੱਲ ਪਾਈ ਜਾਵੇ। ਜਿਹੜੀ ਜਥੇਬੰਦੀਆਂ, ਕੋਈ ਵੀ ਜਥੇਬੰਦੀਆਂ ਇਹ ਚੀਜ਼ਾਂ ਬੋਲਦੀਆਂ, ਭਈਆ ਭਜਾਓ ਤੇ ਪੰਜਾਬ ਬਚਾਓ, ਇਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜੇ ਵੀ ਪ੍ਰਵਾਸੀ ਪੰਜਾਬ ਵਿੱਚ ਆਪਣਾ ਕੰਮ ਧੰਦਾ ਕਰਨ ਲਈ ਆ ਰਹੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕਰਾਓ। ਪ੍ਰਸ਼ਾਸਨ ਦੇ ਕੋਲ ਤਾਂ ਨਵੇਂ ਸ਼ਹਿਰ ਚੰਡੀਗੜ੍ਹ ਰੋਡ ਤੇ ਸਾਡੇ ਗਊ ਰਕਸ਼ਾ ਦਲ ਵੱਲੋਂ ਇੱਕ ਬੰਦਾ ਫੜਿਆ ਗਿਆ ਸੀ, ਗਊ ਮਾਂਸ ਵੇਚਦਾ ਫੜਿਆ ਗਿਆ ਸ਼ਰੇਆਮ। ਉਹਦੇ ਦੋ ਦੋ ਆਧਾਰ ਕਾਰਡ ਬਣੇ ਹੋਏ ਆ। ਹਾਲੇ ਤੱਕ ਇਹ ਤਾਂ ਬੰਦਾ ਫੜਿਆ ਨਹੀਂ ਗਿਆ। ਇੱਕ ਬੰਗਲਾਦੇਸ਼ ਦਾ ਆਧਾਰ ਕਾਰਡ ਹੈ, ਇੱਕ ਬੰਗਲਾਦੇਸ਼ ਦਾ, ਵੈਸਟ ਬੰਗਾਲ ਦਾ, ਇੱਕ ਨਵਾਂ ਸ਼ਹਿਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ। ਇਹ ਤਾਂ ਬੰਦਾ ਹਾਲੇ ਤੱਕ ਫੜਿਆ ਹੀ ਨਹੀਂ ਗਿਆ ਬੰਦਾ। ਤੀਸਰਾ ਕੀ?
ਤੀਸਰਾ ਬਣਾਉਣ ਨੂੰ ਤਿਆਰ ਸੀ।
ਤੀਸਰਾ
ਅਲੀਪੁਰ ਪਿੰਡ ਤੋਂ, ਅਲੀਪੁਰ ਪਿੰਡ ਦੇ ਵਿੱਚੋਂ ਤੀਸਰਾ ਪੰਚਾਇਤ ਨੇ ਉਹਨਾਂ ਨੂੰ ਪੂਰਾ ਕੀਤਾ ਹੋਇਆ ਸੀ, ਮੋਹਰ ਲੱਗੀ ਹੋਈ ਸੀ। ਉਹ ਕਾਗਜ਼ ਪੱਤਰ ਮੈਂ ਪੁਲਿਸ ਨੂੰ ਦਿੱਤੇ ਹੋਏ ਆ। ਤੀਸਰਾ ਉਹ ਬਣਾਉਣ ਲਈ ਤਿਆਰ ਸੀਗਾ ਜੀ ਆਧਾਰ ਕਾਰਡ। ਦੇਖੋ, ਦੋ ਨੇ ਪਹਿਲਾਂ ਬਣੇ ਹੋਏ ਆ, ਤੀਸਰਾ ਉਹ ਬਣਾਉਣ ਨੂੰ ਬੈਠਾ ਹੋਇਆ ਹੈ ਜੀ ਉਹ।
ਇੱਥੋਂ ਪ੍ਰਸ਼ਾਸਨ ਦੀ ਕਿੱਡੀ ਨਲਾਇਕੀ ਆ। ਅਸੀਂ ਪੂਰੇ ਸ਼ਹਿਰ ਨੇ, ਵਪਾਰ ਮੰਡਲ ਨੇ ਇਕੱਠੇ ਹੋ ਕੇ ਕਈ ਵਾਰ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ, ਜਿੰਨੇ ਵੀ ਪ੍ਰਵਾਸੀ ਹੈਗੇ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਜਿਹੜੇ ਹੋਰ ਪ੍ਰਵਾਸੀ ਇੱਥੇ ਬੈਠੇ ਆ, ਹੋਰ ਸਮੁਦਾਇ ਤੋਂ ਬੈਠੇ ਆ, 50-50 ਹਜ਼ਾਰ, ਲੱਖ ਲੱਖ ਰੁਪਏ ਨੂੰ ਦੁਕਾਨ ਲੈ ਕੇ ਬੈਠੇ ਆ। ਯਾਰ, ਆਮ ਤਾਂ ਦੁਕਾਨਦਾਰ ਦਾ ਕੰਮ ਹੈ ਨਹੀਂ, ਉਹ ਲੱਖ ਰੁਪਏ ਕਿਰਾਇਆ ਕਿੱਥੋਂ ਬੇਅਰ ਕਰ ਰਹੇ ਆ? ਕਿੱਥੋਂ ਉਹਨਾਂ ਕੋਲ ਪੈਸਾ ਆ ਰਿਹਾ ਵਾ? ਉਹਨੇ ਵੈਰੀਫਿਕੇਸ਼ਨ ਕਰਾਈ ਜਾਵੇ, ਉਹਨਾਂ ਕੋਲ ਪੈਸਾ ਕਿੱਥੋਂ। ਬਾਕੀ ਪਿੱਛੋਂ ਅਮੀਰ ਸੀਗੇ, ਫਿਰ ਤਾਂ ਕੋਈ ਗੱਲ ਨਹੀਂ। ਜੇ ਅਮੀਰ ਸੀਗੇ, ਆਪਣੇ ਉੱਥੇ ਘਰ ਕਾਹਲੇ ਨਹੀਂ ਬੈਠੇ? ਜਿੱਥੋਂ ਵੀ ਆਏ ਆ, ਉੱਥੇ ਕਾਰੋਬਾਰ ਕਾਹਲੇ ਨਹੀਂ ਕੀਤਾ? ਉੱਥੇ ਕਾਰੋਬਾਰ ਨਹੀਂ ਹੈਗੇ? ਇੱਥੇ ਪੈਸਾ ਕਾਹਲੇ ਇਨਵੈਸਟ ਕੀਤਾ ਉਹਨਾਂ ਨੇ? ਇਹਦੇ ਲਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਜਾਂਦਾ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਦੁਕਾਨ 'ਚ ਲੱਖਾਂ ਦਾ ਮਾਲ ਕਿੱਥੋਂ ਆਇਆ? ਜੇ ਲੱਖ ਲੱਖ ਰੁਪਏ ਦੁਕਾਨ ਦਾ ਕਿਰਾਇਆ ਕਿੱਥੋਂ ਦੇ ਰਹੇ ਹੋ? ਥੋੜ੍ਹੀ ਜਿਹੀ ਅਕਲ ਸਾਡੇ ਪੰਜਾਬੀ ਵੀਰਾਂ ਨੂੰ ਵੀ ਆਉਣੀ ਚਾਹੀਦੀ ਆ, ਜਿਹੜੀ ਅਸੀਂ ਉਹਨਾਂ ਨੂੰ ਆਪਣਾ ਦੁਕਾਨ, ਮਕਾਨ ਕਿਰਾਏ ਤੇ ਦਿੰਦੇ ਆ। ਮੈਂ ਤਾਂ ਕਹਿੰਦਾ ਪੂਰੇ ਨਵਾਂ ਸ਼ਹਿਰ, ਪੂਰੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵਾਂ, ਜਿਹੜਾ ਵੀ ਪੰਜਾਬੀ ਇਹਨਾਂ ਪ੍ਰਵਾਸੀਆਂ ਨੂੰ, ਜਿਹੜੇ ਗੈਰ ਸਮੁਦਾਇ ਤੋਂ ਬੰਦੇ ਮਹਿੰਗੇ ਕਿਰਾਏ ਤੇ ਦੁਕਾਨਾਂ ਲੈਂਦੇ ਆ, ਮਹਿੰਗੇ ਕਿਰਾਏ ਤੇ ਘਰ ਲੈਂਦੇ ਆ, ਲਵ ਜਿਹਾਦ ਚਲਾਉਂਦੇ ਆ, ਉਹਨਾਂ ਪੰਜਾਬੀਆਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਨੂੰ ਮਕਾਨ ਔਰ ਦੁਕਾਨ ਆਪਣੀ ਕਿਰਾਏ ਤੇ ਦਿੰਦੇ ਆ।
ਕਾਂਗੜਾ ਸਾਹਿਬ, ਸਾਡੇ ਪੰਜਾਬੀਆਂ ਨੇ ਵੀ ਅਮਰੀਕਾ
ਸੰਵਿਧਾਨ ਦੇ ਤਹਿਤ ਅਸੀਂ ਲੋਕ ਉੱਥੇ ਜਾਂਦੇ ਆ, ਉਧਰਲੇ ਸੰਵਿਧਾਨ ਦੇ ਤਹਿਤ ਉੱਥੇ ਪੱਕੇ ਹੁੰਦੇ ਆ, ਜਾਂ ਬਿਜ਼ਨਸ ਵੀਜ਼ਾ ਕਰਦੇ ਆ, ਜਾਂ ਟੂਰਿਸਟ ਵੀਜ਼ਾ ਵਧਾਉਂਦੇ ਆ, ਜਾਂ ਵਰਕ ਪਰਮਿਟ ਤੇ ਰਹਿੰਦੇ ਆ, ਉਹਨਾਂ ਦੇ ਸੰਵਿਧਾਨ ਤੇ ਜਿਸ ਵੀ ਕੰਟਰੀ ਜਾਂਦੇ ਆ, ਜੋ ਸਾਡੇ ਦੇਸ਼ ਦਾ ਸੰਵਿਧਾਨ ਆ, ਆਪਾਂ ਵੀ ਸੰਵਿਧਾਨ ਦੇ ਤਹਿਤ ਕਰ ਰਹੇ ਆ। ਜਿਹੜਾ ਵੀ ਪ੍ਰਵਾਸੀ ਪੰਜਾਬ ਚ ਆ ਰਿਹਾ, ਉਹਦੀ ਵੈਰੀਫਿਕੇਸ਼ਨ ਕਰਾਉਣਾ ਪ੍ਰਸ਼ਾਸਨ ਦਾ ਫਰਜ਼ ਆ। ਇੱਕ ਤਾਂ ਕ੍ਰਾਈਮ ਘਟੂਗਾ, ਇਹ ਚ ਪ੍ਰਸ਼ਾਸਨ ਦੀ ਹੈਲਪ ਵੀ ਹੋ ਰਹੀ ਹੈ। ਜੇ ਕੋਈ ਕ੍ਰਾਈਮ ਕੋਈ ਕਰਕੇ ਜਾ ਰਿਹਾ, ਉਹਨੂੰ ਜਲਦੀ ਉਹਦੀ ਪਕੜ ਹੋ ਜਾਊਗੀ ਕਿ ਪ੍ਰਸ਼ਾਸਨ ਸ਼ਾਬਾਸ਼ੀ ਹੁੰਦੀ, ਕ੍ਰਾਈਮ ਹੋਇਆ ਤਾਂ ਬੰਦਾ ਨਾਲੇ ਫੜ ਗਿਆ, ਕ੍ਰਾਈਮ ਨੂੰ ਠੱਲ ਪਊਗੀ ਜੇ ਆਪਾਂ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਵਾਂਗੇ। ਘੱਟੋ ਘੱਟ 5-7 ਸਾਲ ਦੀ ਵੈਰੀਫਿਕੇਸ਼ਨ ਹੋਵੇ, ਕਿੱਥੋਂ ਆਇਆ, ਕੀ ਕਰਨਾ ਹੈ, ਦਿਹਾੜੀ ਕਰਦਾ ਤੇ ਕੱਲ੍ਹ ਹੀ ਕਰਦਾ ਵਾ, ਜੇ ਇਹਨੇ ਕਾਰੋਬਾਰ ਕਰਨਾ ਰਿਹਾ, ਇਹਦਾ ਮਕਸਦ ਕਿੱਥੇ ਕਾਰੋਬਾਰ ਕਰਨ ਦਾ? ਪਿੱਛੇ ਕੱਲ੍ਹ ਹੀ ਕਾਰੋਬਾਰ ਨਹੀਂ ਕੀਤਾ, ਪੰਜਾਬ 'ਚ ਨਵਾਂ ਸ਼ਹਿਰ 'ਚ ਕੀ ਉਹਨੂੰ ਲੱਭਿਆ ਕਾਰੋਬਾਰ ਕਰਨ ਦੀ? ਐਡੀ ਵੱਡੀ ਦੁਕਾਨਾਂ ਆਪਾਂ ਖੋਲ੍ਹ ਕੇ ਬੈਠੇ ਆ, ਨਵਾਂ ਸ਼ਹਿਰ 'ਚ ਕੀ ਆ? ਬਾਕੀ ਦੁਕਾਨਦਾਰ ਕੰਮ ਜਿਹੜੇ ਪੰਜਾਬੀ ਵੀਰ ਬੈਠੇ ਆ, ਅਸੀਂ ਰੋਜ਼ ਬਾਜ਼ਾਰ 'ਚ ਜਾਂਦੇ ਹਾਂ, ਬਾਜ਼ਾਰ ਦਾ ਹਾਲ ਕੀ ਹੈ? ਉਹ ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ ਕਿਰਾਇਆ ਦੇ ਦੁਕਾਨਦਾਰ ਦੇ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੁਝ ਸਮੇਂ ਵਿੱਚ ਸਾਰੇ ਨਵਾਂ ਸ਼ਹਿਰ ਦਾ ਵਪਾਰ ਮੰਡਲ ਇਕੱਠਾ ਹੋ ਕੇ ਦੁਬਾਰਾ ਅਸੀਂ ਉਹੀ ਮੁਹਿੰਮ ਚਲਾਵਾਂਗੇ। ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੁਬਾਰਾ ਦਿੱਤਾ ਜਾਊਗਾ, ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਈ ਜਾਵੇ। ਇੱਕ ਨੋਡਲ ਅਫਸਰ ਲੱਗੇ, ਇੱਕ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ, ਇੱਕ ਜ਼ਿਲ੍ਹਾ ਪ੍ਰਸ਼ਾਸਨਿਕ ਪ੍ਰਸ਼ਾਸਨ ਵੱਲੋਂ, ਕਿ ਨੋਡਲ ਅਫਸਰ ਦੋ ਲੱਗੇ, ਇੱਕ ਐਸਪੀ ਉਹ 'ਚ ਹੋਵੇ, ਇੱਕ ਸ਼ਾਇਦ ਐਸਡੀਐਮ ਸਾਹਿਬ ਹੋਣ ਜਾਂ ਤਹਿਸੀਲਦਾਰ, ਔਰ ਜਿਹੜੀ ਵੈਰੀਫਿਕੇਸ਼ਨ ਸਬ ਡਿਵੀਜ਼ਨ ਦੇ ਆਧਾਰ ਹਿਸਾਬ ਤੇ ਹੋਵੇ। ਇਹ ਡੀਸੀ ਸਾਹਿਬ ਨੇ ਦੇਖਣਾ ਵਾ ਕਿ ਕਿੱਦਾਂ ਵੈਰੀਫਿਕੇਸ਼ਨ ਕਰਾਣੀ ਹੈ। ਰਿਸਪੌਂਸਿਬਿਲਟੀ ਸਿਵਲ ਪ੍ਰਸ਼ਾਸਨ ਦੀ ਬਣਦੀ ਆ ਕਿ ਪੁਲਿਸ ਕੋਲੋਂ ਕਿੱਦਾਂ ਆਪਾਂ ਹੈਲਪ ਲੈਣੀ ਆ, ਕਿੱਦਾਂ ਇਹਨਾਂ ਦੀ ਵੈਰੀਫਿਕੇਸ਼ਨ ਕਰਾਣੀ ਆ। ਜਿੰਨੇ ਵੀ ਇੱਥੇ ਰੇਹੜੀ ਲਾਉਂਦੇ ਪ੍ਰਵਾਸੀ ਆ ਰਹੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਮੇਰੇ ਨਾਲ ਪ੍ਰਵਾਸੀ ਮੇਰੇ ਅਸ਼ੋਕ ਕੁਮਾਰ ਜੀ ਬੈਠੇ ਆ, ਇਹਨਾਂ ਨੂੰ ਪੁੱਛੇ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ। ਹਾਂਜੀ ਅਸ਼ੋਕ ਜੀ, ਉੱਚੀ ਬੋਲੋ।
ਬਹੁਤ ਵਧੀਆ ਗੱਲ ਹੈ।
ਬਹੁਤ ਵਧੀਆ ਗੱਲ ਹੈ।
ਤੁਹਾਡੇ ਨਾਲ ਕਿਸ ਤਰ੍ਹਾਂ ਰਵੱਈਆ ਇੱਥੇ? ਕੋਈ ਤੁਹਾਡੇ ਨਾਲ ਕੋਈ ਗਲਤ ਤਾਂ ਨਹੀਂ ਕੀਤਾ?
ਬਹੁਤ ਵਧੀਆ ਜੀ। ਨਹੀਂ, ਨਹੀਂ, ਕਿਸੇ ਨਾਲ ਕੋਈ ਏਦਾਂ ਦੀ ਨਹੀਂ ਜੀ। ਸਾਡੇ ਵੀ ਬੱਚੇ ਇੱਥੇ ਗੌਰਮੈਂਟ ਸਕੂਲ 'ਚ ਪੜ੍ਹਦੇ ਆ ਜੀ। ਕੋਈ ਬੱਚੇ ਵੀ ਕਹਿੰਦੇ ਆ ਬਹੁਤ ਵਧੀਆ ਪੜ੍ਹਦਾ, ਸਾਨੂੰ ਕੋਈ ਟੌਰਚਰ ਵਗੈਰਾ, ਕੋਈ ਪਰੇਸ਼ਾਨੀ ਨਹੀਂ, ਕਈ ਕਿਸੇ ਨੇ ਗੱਲ ਨਹੀਂ ਕੀਤੀ ਸਾਡੇ ਨਾਲ ਤੇ ਸਾਨੂੰ ਵੀ ਕੋਈ ਏਦਾਂ ਦੀ ਕੋਈ ਪ੍ਰੋਬਲਮ ਨਹੀਂ।
ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟਨਾ
ਮੰਦਭਾਗੀ ਘਟਨਾ ਹੋਈ ਹੈ ਜੀ, ਬਹੁਤ ਹੀ ਮਾੜਾ ਹੋਇਆ ਔਰ ਜੋ ਬਣਦੀ ਕਾਰਵਾਈ ਉਹ 'ਤੇ ਹੋਣੀ ਚਾਹੀਦੀ ਹੈ ਜੀ। ਬਹੁਤ ਗਲਤ, ਚਾਹੇ ਬੰਦਾ ਸਾਡਾ ਹੈ, ਪ੍ਰਵਾਸੀ ਹੈ, ਚਾਹੇ ਕੋਈ ਵੀ ਹੈ, ਗਲਤ ਤਾਂ ਗਲਤ ਹੀ ਹੈ ਜੀ।
ਕੋਈ ਜਿਹੜਾ ਵੀ ਆਪਾਂ ਪ੍ਰਵਾਸੀ ਦਾ ਮਤਲਬ ਕੀ ਆ, ਜਿਹੜਾ ਵੀ ਬੱਚਾ ਇੱਥੇ ਸਟੂਡੈਂਟ ਬਣ ਕੇ ਆ ਰਿਹਾ ਵਾ, ਕਿਸੇ ਕਾਲਜ ਪੜ੍ਹ ਰਿਹਾ ਜਾਂ ਕਿਸੇ ਹੋਰ ਸੰਸਥਾ 'ਚ ਪੜ੍ਹ ਰਿਹਾ ਵਾ, ਉਹਦੀ ਵੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਸਕੂਲ ਵੱਲੋਂ ਉਹਦਾ ਲਿੱਤਾ ਜਾਵੇ। ਜੇ ਕਿਸੇ ਨੂੰ ਉਹਨੇ ਪੀਜੀ ਬਣਾਇਆ, ਘਰ ਆਪਣਾ ਮਕਾਨ ਦੁਕਾਨ ਕਿਰਾਏ ਦਿੱਤੀ ਆ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ। ਜਾਂ ਸਰਕਾਰ ਨੇ ਸਖਤੀ ਕਰਨੀ, ਪ੍ਰਸ਼ਾਸਨ ਨੇ ਸਖਤੀ ਕਰਨੀ ਆ, ਜਿਹੜਾ ਇੱਥੋਂ ਪ੍ਰਵਾਸੀ ਕ੍ਰਾਈਮ ਕਰਕੇ ਜਾਊਗਾ, ਜਿੱਥੇ ਉਹ ਪਿੱਛੇ ਕਿਰਾਏ ਤੇ ਰਹਿੰਦਾ ਹੋਊਗਾ, ਉਸ ਮਕਾਨ ਜਾਂ ਦੁਕਾਨ ਮਾਲਕ ਵਿੱਚ ਨਾਮਜ਼ਦ ਕੀਤਾ ਜਾਊਗਾ। ਕਿੱਦਾਂ ਫਿਰ ਲੋਕ ਆਪੇ ਵੈਰੀਫਿਕੇਸ਼ਨ ਕਰਾਉਗੇ।
ਆਗਰਾ ਸਾਹਿਬ, ਮੈਂ ਇੱਕ ਗੱਲ ਇੱਥੇ ਜੋੜੂੰਗਾ ਕਿ
ਆਪਾਂ ਅੱਜ ਨਵੇਂ ਸ਼ਹਿਰ ਚ ਘੱਟ, ਆਪਾਂ ਜਲੰਧਰ ਕੋਈ ਦੁਕਾਨ ਲੈਣੀ ਹੋਵੇ, ਕਿਸੇ ਅੱਛੇ ਬੰਦੇ ਕੋਲ ਮਕਾਨ ਲੈਣਾ ਹੋਵੇ ਨਾ, ਉਹ ਪੀਸੀਸੀ ਕਰਾਂਦਾ ਵਾ, ਪੁਲਿਸ ਕਲੀਅਰੈਂਸ ਸਰਟੀਫਿਕੇਟ। ਜਿਸ ਬੰਦੇ ਦੇ ਕੋਲ ਕ੍ਰਾਈਮ ਦਾ ਪਰਚਾ ਚੱਲਦਾ, ਉਹਦੀ ਪੀਸੀਸੀ ਹੁੰਦੀ ਨਹੀਂ ਆ। ਮੈਂ ਬਥੇਰੇ ਐਸੇ ਐਸੇ ਕੇਸਿਸ ਦੇਖੇ ਆ, ਉਹ ਕਿ ਉਹਨਾਂ ਨੇ ਰੂਲ ਬਣਾਇਆ ਕਿ ਜਦ ਆਪਾਂ ਸਖਤੀ ਕਰਦੇ ਆ, ਮਕਾਨ ਮਾਲਕਾਂ, ਦੁਕਾਨ ਮਾਲਕ ਰੂਲ ਬਣਾ ਕੇ ਪੀਸੀਸੀ ਕਰਾਓ ਜੀ ਆਪਣੀ। ਜੇ ਆਪਾਂ ਪੰਜਾਬ 'ਚ ਵੀ ਦਿੰਦੇ, ਪੰਜਾਬ 'ਚ ਆਪਾਂ ਮਕਾਨ ਦੁਕਾਨ ਕਿਰਾਏ ਤੇ ਨਹੀਂ, ਪੀਸੀਸੀ ਕਰਾ ਲਓ ਜੀ। ਸਾਡਾ ਬੰਦਾ ਵਾਕਫ, ਜੇ ਸਾਡਾ ਲੋਕਲ ਬੰਦਾ ਵਾਕਫ, ਅਸੀਂ ਬਗੈਰ ਪੀਸੀਸੀ ਦੀ ਆਪਣੀ ਮਰਜ਼ੀ ਨਾਲ, ਉਹ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜੇ ਕੋਈ ਉਹ ਵੀ ਤੁਹਾਡੀ ਗੱਲ ਵਧੀਆ, ਖੰਨੇ ਤੋਂ ਆਵੇ, ਕਿਤੇ ਹੋਰ ਸ਼ਹਿਰ ਤੋਂ ਨਵੇਂ ਸ਼ਹਿਰ ਬੰਦਾ ਆਵੇ ਜਾਂ ਅਸੀਂ ਨਵੇਂ ਸ਼ਹਿਰ ਉੱਠ ਕੇ ਜਾਈਏ, ਸਾਡੀ ਪੀਸੀਸੀ ਕਰਾਓ ਤਾਂ ਸਾਨੂੰ ਮਕਾਨ ਦੁਕਾਨ ਕਿਰਾਏ ਤੇ ਉੱਥੇ ਮਿਲੇ।
ਕਿਤੇ ਨਾ ਕਿਤੇ ਤਾਂ ਫਿਰ
ਸਰ, ਆਪਣੇ ਲੋਕਾਂ ਦਾ ਕਸੂਰ ਬਰਾਬਰ ਆ ਜੀ। ਲਾਅ ਐਂਡ ਆਰਡਰ ਕਿਹਨੇ ਮੇਨਟੇਨ ਕਰਨਾ? ਪ੍ਰਸ਼ਾਸਨ ਨੇ ਔਰ ਸਰਕਾਰ ਨੇ। ਅਸੀਂ ਲੋਕ ਤਾਂ ਗਲਤੀਆਂ ਕਰਨ ਬੈਠੇ ਹੀ ਆ। ਜੇ ਲਾਅ ਐਂਡ ਆਰਡਰ ਨਾ ਹੋਵੇ, ਪੁਲਿਸ ਮੌਜੂਦ ਨਾ ਹੋਵੇ, ਤੇ ਰੋਜ਼ ਇੱਥੇ ਲੋਕ ਲੜਨ। ਖਾਕੀ ਦਾ ਲੋਕਾਂ ਨੂੰ ਡਰ ਤਾਂ ਹੈਗਾ ਨਾ, ਇਹ ਖਾਕੀ ਘੁੰਮਦੀ ਪਈ ਆ, ਚਾਹੇ ਪਿੱਠ ਵਿੱਚ ਖਾਕੀ ਨੂੰ ਗਾਲਾਂ ਕੱਢਣ, ਪਰ ਖਾਕੀ ਦਾ ਡਰ ਲੋਕਾਂ 'ਚ ਅੱਜ ਵੀ ਹੈਗਾ ਵਾ। ਲਾਅ ਐਂਡ ਆਰਡਰ ਪੁਲਿਸ ਨੇ ਮੇਨਟੇਨ ਕਰਨਾ ਵਾ। ਆਹ ਚੀਜ਼ਾਂ ਜਿਹੜੀਆਂ ਸਿਵਲ ਪ੍ਰਸ਼ਾਸਨ ਨੇ ਕਰਨੀਆਂ ਕਿ ਕਿੱਦਾਂ ਪੁਲਿਸ ਕੋਲੋਂ ਆਪਾਂ ਕੰਮ ਲੈਣਾ ਵਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।